ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ World Media Max। ਲੈ ਕੇ ਆਏ ਹਾਂ ਅੱਜ ਦੀ ਵੱਡੀ ਖਬਰ। ਖਤਰੇ ਦੇ ਨਿਸ਼ਾਨ ਤੇ ਆ ਗਿਆ ਕੰਗਣੀਵਾਲ ਦੀ ਬੇਈਂ ਦਾ ਪਾਣੀ। ਜਾਣਦੇ ਹਾਂ ਸਾਰੀ ਖਬਰ ਇਸ ਵੀਡੀਓ ਵਿੱਚ। ਇਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ World Media Max ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਨਵੀਆਂ-ਨਵੀਆਂ ਖਬਰਾਂ ਸਮੇਂ ਸਿਰ ਮਿਲਦੀਆਂ ਰਹਿਣ। ਤਾਂ ਦੱਸ ਦਈਏ ਕਿ ਕੰਗਣੀਵਾਲ ਪਿੰਡ ਜੋ ਜਲੰਧਰ ਤੋਂ ਨੂਰਮਹਿਲ ਰੋਡ ਤੇ ਸਥਿਤ ਹੈ, ਉੱਥੇ ਦੀ ਬੇਈਂ ਵਿੱਚ ਕਾਫੀ ਜ਼ਿਆਦਾ ਮਾਤਰਾ ਵਿੱਚ ਪਾਣੀ ਆ ਗਿਆ ਹੈ। ਪਾਣੀ ਖਤਰੇ ਦੇ ਨਿਸ਼ਾਨ ਤੱਕ ਪਹੁੰਚ ਗਿਆ ਹੈ। ਲਗਾਤਾਰ ਬਾਰਿਸ਼ ਪੈ ਰਹੀ ਹੈ, ਉਸ ਦੇ ਚਲਦੇ ਬੇਈਂ ਦਾ ਪਾਣੀ ਕਾਫੀ ਉੱਪਰ ਵੱਲ ਨੂੰ ਹੁੰਦਾ ਜਾ ਰਿਹਾ ਹੈ। ਇਸ ਬੇਈਂ ਦੇ ਪਾਣੀ ਨੇ ਕਾਫੀ ਜਗ੍ਹਾ ਘੇਰ ਲਈ ਹੈ। ਕਈ ਖੇਤ ਜੋ ਇਸ ਪਾਣੀ ਨਾਲ ਡੁੱਬ ਗਏ ਹਨ ਅਤੇ ਕਾਫੀ ਫਸਲ ਖਰਾਬ ਹੋ ਗਈ ਹੈ। ਇਸ ਪਾਣੀ ਦੇ ਤੇਜ਼ ਵਹਾਅ ਕਾਰਨ ਇੱਥੇ ਬਣਿਆ ਪੁਲ ਵੀ ਅੱਧਾ ਟੁੱਟ ਗਿਆ ਹੈ। ਪੁਲ ਬੈਠ ਚੁੱਕਾ ਹੈ। ਪਾਣੀ ਦਾ ਪੱਧਰ ਉੱਪਰ ਵੱਲ ਨੂੰ ਆ ਗਿਆ ਹੈ, ਖਤਰੇ ਨਿਸ਼ਾਨ ਤੱਕ ਪਹੁੰਚ ਗਿਆ ਹੈ। ਤੁਸੀਂ ਦੇਖ ਰਹੇ ਹੋ ਕਿ ਮੌਸਮ ਹਜੇ ਵੀ ਬਹੁਤ ਖਰਾਬ ਚੱਲਦਾ ਆ ਰਿਹਾ ਹੈ, ਜਿਸ ਕਰਕੇ ਕਿਸੇ ਵੀ ਟਾਈਮ ਇਹ ਪੁਲ ਟੁੱਟ ਸਕਦਾ ਹੈ, ਕਿਉਂਕਿ ਜਿਹੜੇ ਪੁਲ ਦੇ ਪਿੱਲਰ ਹਨ ਉਹ ਸਾਰੇ ਪਾਣੀ ਵਿੱਚ ਡੁੱਬ ਚੁੱਕੇ ਹਨ। ਤੁਹਾਨੂੰ ਅੱਗੇ ਜਾ ਕੇ ਦੀਵਾਲੀ ਪਿੰਡ ਦੀ ਸਾਈਡ ਵੀ ਦਿਖਾਉਂਦੇ। ਦੇਖੋ, ਦੀਵਾਲੀ ਪਿੰਡ ਦੀ ਸਾਈਡ ਵੱਲ ਬੇਈਂ ਦਾ ਪਾਣੀ ਸੜਕ ਉੱਪਰ ਆ ਗਿਆ ਹੈ, ਜਿਸ ਕਰਕੇ ਰਸਤਾ ਬਿਲਕੁਲ ਬੰਦ ਕਰ ਦਿੱਤਾ ਗਿਆ ਹੈ। ਤੁਸੀਂ ਦੇਖ ਰਹੇ ਹੋ ਸਕੂਲ ਜੋ ਬੇਈਂ ਦੇ ਬਿਲਕੁਲ ਨੇੜੇ ਬਣਿਆ ਹੋਇਆ ਹੈ, ਇਸ ਸਕੂਲ ਦੇ ਅੰਦਰ ਵੀ ਪਾਣੀ ਵੜ ਚੁੱਕਾ ਹੈ। ਤਾਂ ਜਿੰਨਾ ਵੀ ਹੋ ਸਕੇ ਆਪਣਾ ਬਚਾਅ ਕਰੋ, ਕਿਉਂਕਿ ਇਹ ਜਿਹੜਾ ਪੁਲ ਹੈ ਕਾਫੀ ਪੁਰਾਣਾ ਹੋ ਗਿਆ ਹੈ। ਤਾਂ ਦੋਸਤੋ, ਇਹ ਸੀ ਵੱਡੀ ਖਬਰ ਜੋ ਪਿੰਡ ਕੰਗਣੀਵਾਲ ਤੋਂ ਆ ਰਹੀ ਹੈ। ਇੱਦਾਂ ਦੀਆਂ ਹੋਰ ਖਬਰਾਂ ਦੇਖਣ ਲਈ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ।